ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਗੋਭੀ ਦੇ ਕੋਫਤੇ ਬਣਾਉਨੇ ਆ। ਆਪਾਂ ਵੇਖਦੇ ਹਾਂ ਆਪਾਂ ਨੂੰ ਇਹਦੇ ਲਈ ਕੀ ਕੁਝ ਚਾਹੀਦਾ। ਆਪਾਂ ਛੋਟਾ ਜਿਹਾ ਗੋਭੀ ਦਾ ਫੁੱਲ ਲਿਆ ਸੀਗਾ, ਜਿਸ ਨੂੰ ਮੈਂ ਧੋ ਸਵਾਰ ਕੇ ਛੋਟੇ ਐਂ ਕੱਟ ਕੇ ਰੱਖ ਲਿਆ। ਹੁਣ ਆਪਾਂ ਇਸ ਨੂੰ ਕੱਦੂਕਸ ਕਰਨਾ ਵਾ। ਇਸ ਨੂੰ ਬਰੀਕ ਬਰੀਕ ਕੱਦੂਕਸ ਕਰ ਲਓ, ਜਿਹੋ ਜਿਹਾ ਵੀ ਕੱਦੂਕਸ ਤੁਹਾਡੇ ਕੋਲੇ ਹੈਗਾ। ਜੇ ਕੱਦੂਕਸ ਹੈ ਨਹੀਂ ਤਾਂ ਤੁਸੀਂ ਇਹਨੂੰ ਵੀ ਗ੍ਰਾਈਂਡ ਕਰ ਸਕਦੇ ਆ। ਇਸ ਤਰ੍ਹਾਂ ਮੈਂ ਇਸ ਨੂੰ ਕੱਦੂਕਸ ਕਰ ਲੈਣਾ ਵਾ। ਇੱਦਾਂ ਤੁਸੀਂ ਕੱਦੂਕਸ ਕਰ ਲਓ। ਜੇ ਤੁਹਾਡੇ ਕੋਲੇ ਨਾ ਵੀ ਹੋਵੇ ਤਾਂ ਕੋਈ ਗੱਲ ਨਹੀਂ ਗੀ, ਫੇਰ ਤੁਸੀਂ ਇਸ ਨੂੰ ਗ੍ਰਾਈਂਡ ਕਰ ਲਓ। ਜਿਹੜਾ ਥੱਲੇ ਵਾਲਾ ਹਿੱਸਾ ਰਹਿ ਗਿਆ, ਇਹਨੂੰ ਨਾ ਗ੍ਰਾਈਂਡ ਕਰਿਓ ਤੁਸੀਂ, ਤੇ ਫਿਰ ਬਸ ਇਕੱਲੇ ਗੋਭੀ ਦੇ ਫੁੱਲ ਹੀ ਗ੍ਰਾਈਂਡ ਕਰਨੀ ਹੈ। ਲਓ ਜੀ, ਦੇਖੋ ਹੁਣ ਆਪਣਾ ਸਾਰੇ ਫੁੱਲ ਆਪਾਂ ਕੱਦੂਕਸ ਕਰ ਲਏ ਆ। ਜਿਹੜੀ ਇਹ ਚੀਜ਼ ਆ ਇਹ ਨਹੀਂ ਕਰਨੀ ਹੁੰਦੀ, ਇਹ ਆਪਾਂ ਸਾਈਡ ਤੇ ਰੱਖਤੇ ਆ। ਹੁਣ ਤੁਸੀਂ ਦੇਖੋ ਇਹਦੇ ਵਿੱਚ ਆਪਾਂ ਆਹ ਮਸਾਲਾ ਹੈ ਜਿਹੜਾ ਇਹ ਪਾ ਲੈਣਾ ਵਾ ਤੇ ਥੋੜ੍ਹਾ ਜਿਹਾ ਲੂਣ ਪਾ ਲੈਣਾ ਆਪਦੇ ਟੇਸਟ ਦੇ ਮੁਤਾਬਕ ਹੀ। ਤੇ ਆਪਣੇ ਕੋਲੇ ਜੀਰਾ ਤੇ ਧਨੀਆ ਏ ਜਿਹੜਾ ਇਹ ਗ੍ਰਾਈਂਡ ਕੀਤਾ ਵਾ, ਇਹ ਆਪਾਂ ਪਾ ਲਿਆ। ਥੋੜ੍ਹੀ ਜਿਹੀ ਮੇਥੀ ਪਾ ਲੈਣੀ ਆ ਤੇ ਆਪਣੇ ਕੋਲੇ ਲਾਲ ਮਿਰਚ ਆ ਜਿਹੜੀ, ਇਹਨੂੰ ਪਾ ਲੈਣਾ। ਇਸ ਤੋਂ ਬਾਅਦ ਤੁਸੀਂ ਥੋੜ੍ਹੀ ਜਿਹੀ ਗ੍ਰੀਨ ਮਿਰਚ ਪਾਉਣੀ ਆ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਅਦਰਕ ਤੇ ਲਸਣ ਦਾ ਪੇਸਟ ਪਾਉਣਾ ਵਾ। ਹੁਣ ਇਸ ਨੂੰ ਚੰਗੀ ਤਰ੍ਹਾਂ ਤੁਸੀਂ ਨਾ ਮਿਕਸ ਕਰ ਦੇਣਾ ਪਹਿਲਾਂ। ਇੱਦਾਂ ਚੰਗੀ ਤਰ੍ਹਾਂ ਮਿਕਸ ਕਰ ਲਓ। ਫਿਰ ਇਹਦੇ ਵਿੱਚ ਬੇਸਣ ਪਾਉਣਾ ਵਾ। ਪਾਣੀ ਨਾ ਪਾਇਓ ਤੁਸੀਂ, ਬੇਸਣ ਨੂੰ ਪਹਿਲਾਂ ਇੱਦਾਂ ਹੀ ਮਿਕਸ ਕਰਕੇ ਦੇਖਿਓ। ਆਹ ਆਪਾਂ ਬੇਸਣ ਰੱਖਿਆ, ਪਹਿਲਾਂ ਥੋੜ੍ਹਾ ਜਿਹਾ ਪਾਓ, ਫਿਰ ਲੋੜ ਹੋਵੇ ਤਾਂ ਫੇਰ ਪਾ ਲਓ ਤੁਸੀਂ। ਆਹ ਦੇਖੋ, ਇਹਦੇ ਨਾਲ ਹੀ ਕੇਰਾਂ ਸਾਰਾ ਗਿੱਲਾ ਜਿਹਾ ਹੋ ਗਿਆ। ਥੋੜ੍ਹੀ ਦੇਰ ਇਹਨੂੰ ਇੱਦਾਂ ਹੀ ਪਿਆ ਰਹਿਣ ਦਿਓ, ਫਿਰ ਇਹ ਗੋਭੀ ਦੇ ਵਿੱਚੋਂ ਹੀ ਪਾਣੀ ਜਿਹਾ ਨਿਕਲ ਆਊਗਾ, ਉਹਦੇ ਨਾਲ ਹੀ ਇਹ ਗੁੰਨਿਆ ਜਾਣਾ ਚੰਗੀ ਤਰ੍ਹਾਂ। ਥੋੜ੍ਹੀ ਦੇਰ ਇੱਦਾਂ ਇਹਨੂੰ ਛੱਡ ਦਿਓ ਹੁਣ ਤੁਸੀਂ। ਲਓ ਦੇਖੋ, ਇਹ ਹੁਣ ਆਪਣਾ ਵਧੀਆ ਬਣ ਗਿਆ, ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਨਾ ਇਹਨੂੰ 5 ਮਿੰਟ ਉਵੇਂ ਹੀ ਪਿਆ ਰਹਿਣ ਤਾ ਸੀਗਾ, ਤੇ ਜਦੋਂ ਤੁਸੀਂ ਫਿਰ ਦੁਬਾਰਾ ਵੇਖਦੇ ਆ ਤਾਂ ਉਹ ਲੂਣ ਪਾਇਆ ਕਰਕੇ ਕੁਛ ਗੋਭੀ ਦੇ ਵਿੱਚੋਂ ਪਾਣੀ ਨਿਕਲ ਆਉਂਦਾ ਵਾ ਤੇ ਉਹਦੇ ਨਾਲ ਇਹ ਗੁੰਨਿਆ ਜਾਂਦਾ। ਮੈਂ ਬਿਲਕੁਲ ਪਾਣੀ ਨਹੀਂ ਪਾਇਆ ਗਾ। ਹੁਣ ਆਪਾਂ ਇਹਦੀਆਂ ਛੋਟੀਆਂ ਛੋਟੀਆਂ ਗੋਲੀਆਂ ਵੱਟ ਲੈਣੀਆਂ ਨੇ, ਉਹ ਵੀ ਥੋੜ੍ਹੀਆਂ ਜਿਹੀਆਂ ਹਿਸਾਬ ਦੀਆਂ, ਬਾਹਲੀ ਵੱਡੀ ਨਾ ਵੱਟਿਓ, ਫਿਰ ਵਿੱਚੋਂ ਪੱਕਦੀ ਨਹੀਂ ਗੀ। ਥੋੜ੍ਹੀ ਜਿਹੀ ਐਂ ਛੋਟੀ ਰੱਖਿਓ। ਇੱਦਾਂ ਕਰਕੇ ਨਾ ਛੋਟੀ ਛੋਟੀ ਵੱਟ ਕੇ ਰੱਖਣੀ ਆ। ਆਹ ਦੇਖੋ, ਐਡਾ ਕੁ ਸਾਈਜ਼ ਮੈਂ ਬਣਾਇਆ ਤੇ ਐਵੇਂ ਦੀਆਂ ਬਣਾ ਕੇ ਫਿਰ ਆਪਾਂ ਇਹਨੂੰ ਸਰ੍ਹੋਂ ਦੇ ਤੇਲ ਵਿੱਚ ਫਰਾਈ ਕਰਾਂਗੇ।
ਦੇਖੋ, ਬਸ ਐਡੀਆਂ ਐਡੀਆਂ ਵੱਟ ਕੇ ਰੱਖੀ ਜਾਣੀਆਂ ਨੇ ਤੁਸੀਂ। ਲਓ ਜੀ, ਹੁਣ ਆਪਾਂ ਸਾਰੀਆਂ ਇਹ ਗੋਲੀਆਂ ਵੱਟ ਕੇ ਰੱਖ ਲਈਆਂ ਨੇ। ਐਦਾਂ ਛੋਟੇ ਛੋਟੇ ਪੀਸਾਂ 'ਚ ਤੁਸੀਂ ਬਣਾ ਕੇ ਰੱਖਣੀਆਂ, ਦੇਖ ਲਓ ਤੁਸੀਂ ਇੱਧਰ, ਹਨਾ। ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਦੇ ਆਂ। ਦੂਜੇ ਪਾਸੇ ਮੇਰਾ ਸਰ੍ਹੋਂ ਦਾ ਤੇਲ ਫਰਾਈ ਕਰਨ ਨੂੰ ਰੱਖਿਆ ਵਾ ਤੇ ਉਹ ਹੁਣ ਥੋੜ੍ਹਾ ਜਿਹਾ ਗਰਮ ਹੋ ਗਿਆ। ਫਿਰ ਆਪਾਂ ਵੇਖਦੇ ਹਾਂ ਹੁਣ ਤੇਲ ਕਿੰਨਾ ਕੁ ਗਰਮ ਆਪਾਂ ਨੂੰ ਚਾਹੀਦਾ। ਲਓ ਜੀ, ਤੇਲ ਆਪਣਾ ਹੁਣ ਪੂਰਾ ਗਰਮ ਹੋ ਗਿਆ। ਫਿਰ ਇਹਨੂੰ ਉਦੋਂ ਬਾਅਦ ਸਿਮ ਤੇ ਗੈਸ ਕਰ ਲਓ ਤੁਸੀਂ। ਹੁਣ ਇਹਨੂੰ ਇੱਕ ਇੱਕ ਕਰਕੇ ਇੱਦਾਂ ਇਹਦੇ ਵਿੱਚ ਪਾਈ ਚੱਲੋ। ਇਹਨਾਂ ਨੂੰ ਹੌਲੀ ਸਿਮ ਤੇ ਤੁਸੀਂ ਫਰਾਈ ਕਰੋ, ਫਿਰ ਵਿੱਚੋਂ ਵੀ ਚੰਗੀ ਤਰ੍ਹਾਂ ਪੱਕ ਜਾਂਦੀਆਂ ਨੇ। ਇੰਨੀਆਂ ਕੁ ਆਪਾਂ ਦੁਬਾਰਾ ਪਾ ਲਾਂਗੇ। ਇਹਨਾਂ ਨੂੰ ਹੌਲੀ ਹੌਲੀ ਐਂ ਪੋਲਾ ਪੋਲਾ ਹਿਲਾ ਦਿਓ ਵਿੱਚੋਂ, ਜਿਹੜੀਆਂ ਸਾਰੇ ਪਾਸਿਓਂ ਇਹ ਚੰਗੀ ਤਰ੍ਹਾਂ ਕੁੱਕ ਹੋ ਜਾਣ। ਆ ਦੇਖੋ, ਇਹ ਸੋਹਣੀਆਂ ਫੁੱਲਣ ਲੱਗ ਗਈਆਂ ਨੇ। ਜੇ ਥੋੜ੍ਹੀਆਂ ਜਿਹੀਆਂ ਸੌਫਟ ਬਣਾਉਂਗੇ, ਫਿਰ ਇਹ ਫੁੱਲ ਜਾਂਦੀਆਂ, ਵਿੱਚੋਂ ਵੀ ਕੁੱਕ ਹੋ ਜਾਂਦੀਆਂ ਨੇ। ਇਹਨਾਂ ਨੂੰ ਥੋੜ੍ਹਾ ਜਿਹਾ ਰੀਝ ਨਾਲ ਬਣਾਵੇ। ਕੋਈ ਵੀ ਖਾਣ ਵਾਲੀ ਚੀਜ਼ ਆ, ਜਦੋਂ ਆਪਾਂ ਰੀਝ ਨਾਲ ਬਣਾਉਂਦੇ ਆ, ਉਹ ਸਵਾਦ ਵੀ ਲੱਗਦੀ ਆ। ਸਿਮ ਤੇ ਹੀ ਹਮੇਸ਼ਾ ਇਹਨੂੰ ਕੁੱਕ ਕਰੋ ਤੁਸੀਂ। ਜਦੋਂ ਵੀ ਕੋਈ ਪਕੌੜੇ ਕੱਢਦੇ ਆ ਜਾਂ ਆਪਾਂ ਇੱਦਾਂ ਕੋਈ ਕੋਫਤੇ ਵਗੈਰਾ ਬਣਾਉਂਦੇ ਆ, ਇਹਨਾਂ ਨੂੰ ਹਮੇਸ਼ਾ ਸਿਮ ਤੇ ਬਣਾਓ। ਕੇਰਾਂ ਤੇਲ ਨੂੰ ਗਰਮ ਕਰ ਲਓ ਤੁਸੀਂ, ਨਹੀਂ ਤਾਂ ਉੱਪਰੋਂ ਤਾਂ ਬਿਲਕੁਲ ਕਾਲੇ ਹੋ ਜਾਂਦੇ ਆ ਤੇ ਵਿੱਚੋਂ ਕੱਚੇ ਰਹਿ ਜਾਂਦੇ ਆ। ਆ ਦੇਖੋ, ਬਹੁਤ ਸੋਹਣਾ ਕਲਰ ਇਹਨਾਂ ਦਾ ਹੋ ਰਿਹਾ। ਫਿਰ ਮੈਂ ਤੁਹਾਨੂੰ ਦਿਖਾਉਂਗੀ ਇਹਨਾਂ ਨੂੰ ਕੱਟ ਕੇ ਵਿੱਚੋਂ ਕਿੰਨੇ ਸੋਹਣੇ ਬਣੇ ਆ, ਪੋਲੇ ਪੋਲੇ, ਪਤਾ ਲੱਗੀ ਜਾਂਦਾ ਹੁਣੇ। ਜੇ ਤੁਸੀਂ ਬੇਸਣ ਦਾ ਤੇ ਇਹਨਾਂ ਦਾ ਸਹੀ ਸਾਰਾ ਕੁਛ ਪਾਇਆ ਤਾਂ ਫਿਰ ਸੋਹਣੇ ਪੋਲੇ ਬਣਦੇ ਆ। ਜੇ ਤੁਹਾਡੇ ਕੋਲੇ ਬੇਸਣ ਵਗੈਰਾ ਵਿੱਚ ਘੱਟ ਆ ਜਾਂ ਤੁਸੀਂ ਆਟਾ ਬਹੁਤਾ ਹਾਰਡ ਜਿਹਾ ਗੁੰਨ ਲਿਆ ਇਹਨਾਂ ਦਾ, ਫਿਰ ਹਾਰਡ ਬਣਦੇ ਆ। ਆ ਦੇਖੋ, ਬਹੁਤ ਸੋਹਣੇ ਇਹ ਪੱਕ ਕੇ ਹੁਣ ਤਿਆਰ ਹੋ ਗਏ ਆ।
ਹੁਣ ਆਪਾਂ ਇਹਨਾਂ ਨੂੰ ਕੱਢ ਲੈਣਾ ਵਾ, ਫਿਰ ਆਪਾਂ ਦੂਜਾ ਪੂਰ ਇਹਨਾਂ ਦੇ ਵਿੱਚ ਪਾਉਂਦੇ ਆ। ਆਹ ਵੇਖੋ, ਇੱਦਾਂ ਦੇ ਤਿਆਰ ਹੋਏ ਆ, ਇਹ ਬਹੁਤ ਸੋਹਣੇ ਤਿਆਰ ਹੋਏ ਆ। ਹੁਣ ਆਪਾਂ ਜਿਹੜਾ ਦੂਜੇ ਰਹਿ ਗਏ ਆਪਣੇ ਕੋਲੇ, ਆਪਾਂ ਉਹਨਾਂ ਨੂੰ ਪਾ ਕੇ ਵੀ ਕੁੱਕ ਕਰਦੇ ਆ। ਫਿਰ ਆਪਾਂ ਦੂਜੇ ਪਾਸੇ ਸਬਜ਼ੀ ਦਾ ਤੜਕਾ ਤਿਆਰ ਕਰਾਂਗੇ, ਨਾਲੇ ਤੁਹਾਨੂੰ ਦਿਖਾਵਾਂਗੇ ਆਪਾਂ ਵੀ ਸਬਜ਼ੀ ਦਾ ਤੜਕਾ ਇਹਦੇ ਵਿੱਚ ਕਿਵੇਂ ਤਿਆਰ ਕਰਨਾ। ਆ ਦੇਖੋ, ਆਪਾਂ ਇਹਨਾਂ ਨੂੰ ਵੀ ਕੁੱਕ ਕਰ ਲਈਏ, ਫਿਰ ਆਪਾਂ ਤੜਕਾ ਬਣਾਉਂਦੇ ਆ। ਲਓ ਜੀ, ਵੇਖੋ ਹੁਣ ਆਪਣੇ ਇਹ ਬਣ ਕੇ ਕੋਫਤੇ ਤਿਆਰ ਹੋ ਗਏ ਆ, ਬਹੁਤ ਸੌਫਟ ਬਣੇ ਆ। ਮੈਂ ਤੁਹਾਨੂੰ ਇੱਕ ਕੱਟ ਕੇ ਦਿਖਾਉਣੀ ਆ। ਆ ਦੇਖੋ, ਇਹ ਇੱਦਾਂ ਸੌਫਟ ਬਣੇ ਆ, ਆ ਪੋਲੇ ਆ ਬਿਲਕੁਲ, ਹਨਾ, ਪੋਲੇ ਬਣੇ ਆ। ਤੇ ਹੁਣ ਆਪਾਂ ਇੱਧਰ ਦੂਜੇ ਪਾਸੇ ਤੜਕਾ ਬਣਾਉਣ ਲੱਗੇ ਆ ਤੇ ਆਪਾਂ ਤੇਲ ਪਾ ਕੇ ਧਰ ਲਿਆ ਵਾ। ਇਹਦੇ ਵਿੱਚ ਆਪਾਂ ਜੀਰਾ ਪਾਉਂਦੇ ਆ ਤੇ ਇਹਦੇ ਵਿੱਚ ਆਪਾਂ 2 ਲਾਲ ਮਿਰਚਾਂ ਪਾਉਣ ਲੱਗੇ ਆ, ਇੱਕ ਦਾਲਚੀਨੀ ਦਾ ਟੁਕੜਾ ਤੇ ਇੱਕ ਆਪਣੀ ਇਲਾਇਚੀ ਆ ਵੱਡੀ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲੈਣਾ ਵਾ ਜੀਰੇ ਨੂੰ। ਫਿਰ ਆਪਾਂ ਇਹਦੇ ਵਿੱਚ ਅਦਰਕ ਤੇ ਲਸਣ ਦੀ ਪੇਸਟ ਪਾਉਂਦੇ ਆ। ਇਹ ਆਪਣੇ ਕੋਲ ਅਦਰਕ ਤੇ ਲਸਣ ਦੀ ਪੇਸਟ ਆ ਜਿਹੜੀ, ਇਹਨੂੰ ਪਾ ਲੈਣਾ ਆਪਾਂ। ਇਹਨੂੰ ਥੋੜ੍ਹਾ ਜਿਹਾ ਭੁੰਨਣਾ, ਬਾਕੀ ਫਿਰ ਇਹ ਜਿਹੜੇ ਗੰਢੇ ਪਾਵਾਂਗੇ, ਟਮਾਟਰ ਪਾਵਾਂਗੇ, ਉਹਦੇ ਨਾਲ ਇਹ ਚੰਗੀ ਤਰ੍ਹਾਂ ਭੁੱਜ ਹੀ ਜਾਣਾ। ਮੈਂ ਥੋੜ੍ਹਾ ਜਿਹਾ ਭੁੰਨ ਲਓ ਬਸ, ਨਹੀਂ ਫਿਰ ਜ਼ਿਆਦਾ ਮੱਚ ਜਾਂਦਾ। ਹੁਣ ਆਪਾਂ ਜਿਹੜਾ ਹੈਗੇ ਆਪਣੇ ਗੰਢੇ ਥੋੜ੍ਹੇ ਜਿਹੇ ਗ੍ਰਾਈਂਡ ਕੀਤੇ ਆ, ਜ਼ਿਆਦਾ ਨਹੀਂ ਮੈਂ ਕੀਤੇ। ਇਹਦੇ ਵਿੱਚ ਤੁਸੀਂ ਟਮਾਟਰ, ਮੈਂ 4 ਟਮਾਟਰ ਲਏ ਆ, ਇਹ ਛੋਟੇ ਸੀਗੇ। ਤੇ ਆਪਾਂ ਗ੍ਰੀਨ ਮਿਰਚਾਂ ਜਿਹੜੀਆਂ ਇਹ 3 ਪਾਈਆਂ ਨੇ। ਤੁਸੀਂ ਆਪਦੇ ਟੇਸਟ ਦੇ ਮੁਤਾਬਕ ਇਹਨਾਂ ਨੂੰ ਪਾ ਸਕਦੇ ਆ। ਲੂਣ ਮਿਰਚ ਤੁਸੀਂ ਆਪਦੇ ਟੇਸਟ ਮੁਤਾਬਕ ਹੀ ਪਾਇਓ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਇਹਨੂੰ ਹਿਲਾ ਕੇ ਇਹਦੇ ਵਿੱਚ ਜਿਹੜਾ ਕੁਛ ਆਪਾਂ ਪਾਉਣਾ ਵਾ ਉਹ ਪਾ ਲੈਂਦੇ ਆ। ਹਲਦੀ 2 ਚਮਚੇ ਲਏ ਆ ਮੈਂ, ਲੂਣ 2 ਚਮਚ ਆ ਤੇ ਆਪਾਂ ਮੇਥੀ ਲਈ ਆ ਥੋੜ੍ਹੀ ਜਿਹੀ। ਇਹ ਆਪਣੇ ਕੋਲੇ ਧਨੀਏ ਦਾ ਪਾਊਡਰ ਹੈ ਤੇ ਇੱਕ ਆਪਣੇ ਕੋਲੇ ਕਰੀ ਪਾਊਡਰ ਹੈ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ 2 ਮਿੰਟ ਤਾਂ ਆਪਾਂ ਤੇਜ਼ ਗੈਸ ਤੇ ਭੁੰਨ ਲੈਣਾ, ਫਿਰ ਇਹਨੂੰ ਆਪਾਂ ਸਿਮ ਤੇ ਕਰਕੇ ਹੌਲੀ ਹੌਲੀ ਭੁੱਜੀ ਜਾਣ ਦੇਣਾ ਵਾ ਤੜਕੇ ਨੂੰ। ਹੌਲੀ ਹੌਲੀ ਭੁੱਜੂਗਾ ਤਾਂ ਸੋਹਣਾ ਬਣਦਾ। ਜਦੋਂ ਤੁਸੀਂ ਤੇਜ਼ ਅੱਗ ਤੇ ਭੁੰਨਦੇ ਆ, ਫਿਰ ਉਹ ਜਿਹਾ ਟੇਸਟ ਨਹੀਂ ਰਹਿੰਦਾ ਤੜਕੇ ਦਾ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦੇਣਾ ਤੇ ਗੈਸ ਆਪਾਂ ਸਿਮ ਕਰ ਦੇਣੀ ਆ। ਲਓ ਜੀ, ਦੇਖੋ ਆਪਣਾ ਤੜਕਾ ਬਿਲਕੁਲ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਤਾਂ ਕਰੀਮ ਪਾਉਣੀ ਆ। ਕਰੀਮ ਪਾ ਕੇ ਨਾ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਵਾ। ਥੋੜ੍ਹੀ ਜਿਹੀ ਕਰੀਮ ਪਾ ਲੈਣੀ ਆ। ਇਹਨੂੰ ਚੰਗੀ ਤਰ੍ਹਾਂ ਪਹਿਲਾਂ ਆਪਾਂ ਮਿਕਸ ਕਰਨਾ। ਇਹਦੇ ਨਾਲ ਗ੍ਰੇਵੀ ਬਹੁਤ ਸੋਹਣੀ ਬਣਦੀ ਆ। ਇਹ ਮਲਾਈ ਕੋਫਤਾ ਨਾ ਫਿਰ ਮਲਾਈ ਜਾਂ ਇਹਦੇ ਵਿੱਚ ਕੋਈ ਕਰੀਮ ਜਾਂ ਤੁਸੀਂ ਦਹੀਂ, ਕੁਛ ਵੀ ਤਿੰਨਾਂ ਚੀਜ਼ਾਂ ਚੋਂ ਕੋਈ ਚੀਜ਼ ਵੀ ਪਾ ਸਕਦੇ ਆ। ਮੈਂ ਇਹ ਕਰੀਮ ਪਾਈ ਆ, ਤੁਸੀਂ ਦਹੀਂ ਵੀ ਪਾ ਸਕਦੇ ਆ ਤੇ ਮਲਾਈ ਵੀ ਪਾ ਸਕਦੇ ਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਪਾਣੀ ਪਾਉਣਾ ਵਾ। ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਫੇਰ ਰਿੱਝਣ ਨੂੰ ਰੱਖਣਾ। ਇਹ ਦੇਖੋ, ਇਹਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਧਨੀਆ ਪਾ ਦੇਣਾ ਵਾ, ਕੱਟਿਆ ਵਾ ਧਨੀਆ ਵਾ ਮੇਰੇ ਕੋਲੇ। ਆਪਾਂ ਥੋੜ੍ਹਾ ਜਿਹਾ ਇਹ ਕੁਛ ਉੱਪਰ ਪਾ ਦਾਂਗੇ, ਕੁਛ ਇਹਦੇ ਵਿੱਚ ਪਹਿਲਾਂ ਪਾ ਦਿਓ। ਜਿੰਨੀ ਗ੍ਰੇਵੀ ਤੁਹਾਨੂੰ ਹੁਣ ਚਾਹੀਦੀ ਆ, ਚੰਗੀ ਤਰ੍ਹਾਂ ਤੁਸੀਂ ਹਿਲਾ ਲਿਆ, ਕਰੀਮ ਬਿਲਕੁਲ ਮਿਕਸ ਹੋ ਗਈ ਆ, ਬਹੁਤ ਸੋਹਣੀ ਬਣੀ ਆ ਗ੍ਰੇਵੀ ਇਹਦੀ। ਤੇ ਹੁਣ ਤੁਸੀਂ ਜਿੰਨਾ ਤੁਹਾਨੂੰ ਪਾਣੀ ਇਹਦੇ ਵਿੱਚ ਤਰੀ ਤੁਹਾਨੂੰ ਜਿਹੋ ਜਿਹੀ ਸੰਘਣੀ ਚਾਹੀਦੀ ਆ ਜਾਂ ਤੁਹਾਨੂੰ ਥੋੜ੍ਹੀ ਜਿਹੀ ਜ਼ਿਆਦਾ ਚਾਹੀਦੀ ਆ ਜਾਂ ਘੱਟ, ਉਸ ਹਿਸਾਬ ਨਾਲ ਤੁਸੀਂ ਪਾਣੀ ਪਾਉਣਾ ਵਾ। ਹੁਣ ਆਪਾਂ 2 ਮਿੰਟ ਤੱਕ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਕੁੱਕ ਕਰਨਾ ਪਾਣੀ ਨੂੰ, ਫਿਰ ਆਪਾਂ ਇਹਦੇ ਵਿੱਚ ਕੋਫਤੇ ਪਾਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ 2 ਮਿੰਟ ਲਈ ਕੁੱਕ ਕਰ ਲਈਏ। ਲਓ ਜੀ, ਹੁਣ ਆਪਾਂ ਵੇਖਦੇ ਹਾਂ ਆਪਣੀ ਜਿਹੜੀ ਸੀਗੀ ਤਰੀ ਸਬਜ਼ੀ ਦੀ, ਉਸ ਨੂੰ 2 ਮਿੰਟ ਹੋ ਗਏ ਆ ਰਿੱਝਦੀ ਨੂੰ। ਵੇਖੋ ਤੁਸੀਂ, ਉਹਦਾ ਕਲਰ ਬਹੁਤ ਸੋਹਣਾ ਆਇਆ ਵਾ। ਆਪਾਂ ਕਰੀਮ ਪਾਈ ਕਰਕੇ ਵੇਖੋ ਉਹਦੇ ਉੱਪਰ ਕਿਵੇਂ ਘਿਓ ਵੀ ਉੱਪਰ ਉੱਪਰ ਆ ਗਿਆ। ਹੁਣ ਆਪਾਂ ਜਿਹੜੇ ਕੋਫਤੇ ਆ, ਆਪਾਂ ਇਹਦੇ ਵਿੱਚ ਪਾ ਕੇ ਆਪਾਂ ਚੰਗੀ ਤਰ੍ਹਾਂ ਕੁੱਕ ਕਰ ਲੈਣੀ ਆ। ਇਹਨਾਂ ਨੂੰ ਥੋੜ੍ਹਾ ਜਿਹਾ 5 ਤੋਂ 7 ਮਿੰਟ ਕੁੱਕ ਕਰ ਲਓ, ਕਿਉਂਕਿ ਫਿਰ ਇਹਦੇ ਵਿੱਚ ਆ ਜਿਹੜੀ ਸਬਜ਼ੀ ਉਹ ਚੰਗੀ ਤਰ੍ਹਾਂ ਤਰੀ ਇਹਦੇ ਵਿੱਚ ਰਚ ਜਾਂਦੀ ਆ। ਲਓ, ਹੁਣ ਆਪਾਂ ਇਹਨੂੰ 5 ਤੋਂ 7 ਮਿੰਟ ਸਿਮ ਗੈਸ ਤੇ ਕੁੱਕ ਕਰਨਾ। ਫਿਰ ਤੁਹਾਨੂੰ ਆਪਾਂ ਅੱਗੇ ਦਿਖਾਉਂਦੇ ਹਾਂ।
ਲਓ ਜੀ, ਵੇਖੀਏ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਆਹ ਵੇਖੋ ਕਿ ਇਹਦਾ ਕਲਰ ਬਹੁਤ ਸੋਹਣਾ ਬਣਿਆ, ਬਹੁਤ ਸੋਹਣੀ ਤਿਆਰ ਹੋਈ ਆ ਬਣ ਕੇ। ਤੇ ਹੁਣ ਆਪਾਂ ਇਸ ਨੂੰ ਕਿਸੇ ਡੋਂਗੇ ਵਿੱਚ ਕੱਢ ਲੈਂਦੇ ਆ। ਤੁਹਾਨੂੰ ਦਿਖਾਉਂਦੇ ਆ, ਦੇਖੋ ਤੁਸੀਂ ਸਬਜ਼ੀ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਆ। ਉੱਦਾਂ ਵੀ ਇਹ ਜਿਹੜੇ ਕੋਫਤੇ ਆ ਉਹ ਵੀ ਸਾਈਜ਼ ਦੇ ਵੀ ਵੱਡੇ ਹੋ ਗਏ ਆ, ਹਨਾ। ਇੱਦਾਂ ਤੁਸੀਂ ਮੇਰੇ ਤਰੀਕੇ ਨਾਲ ਸਬਜ਼ੀ ਨੂੰ ਬਣਾਇਓ ਤੇ ਦੇਖਿਓ ਬਣਾ ਕੇ, ਬਹੁਤ ਟੇਸਟੀ ਬਣਦੀ ਆ। ਤੇ ਇਸ ਦੇ ਉੱਪਰ ਤੁਸੀਂ ਧਨੀਆ ਹੋਰ ਵੀ ਪਾ ਸਕਦੇ ਆ। ਉੱਦਾਂ ਤਾਂ ਆਪਾਂ ਪਹਿਲਾਂ ਪਾਤਾ ਸੀਗਾ, ਇੱਦਾਂ ਤੁਸੀਂ ਧਨੀਆ ਹੋਰ ਪਾ ਸਕਦੇ ਆ। ਤੁਸੀਂ ਮੇਰੇ ਤਰੀਕੇ ਨਾਲ ਸਬਜ਼ੀ ਨੂੰ ਬਣਾ ਕੇ ਦੇਖਿਓ ਜ਼ਰੂਰ। ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ। ਤੁਸੀਂ ਇਸ ਵੀਡੀਓ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੋਕ ਤੇ ਵੀ ਵੇਖ ਸਕਦੇ ਆ। ਮਿਲਦੇ ਆ ਆਪਾਂ ਨੈਕਸਟ ਵੀਡੀਓ ਨਾਲ। Thank you so much.